ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਨਿੱਕਾ ਰਈਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣੀ ਸੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਦੋ ਪਸ਼ੂ ਵਿਕਾਊ ਕੀਤੇ ਆ ਜੀ, ਇੱਕ ਗੱਭਣ ਤੇ ਇੱਕ ਸੂਈ ਤਾਜੀ ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ ਵੀ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਇਹ ਨਹੀਂ ਕਿ Bhinder dairy farm ਤੋਂ ਇਕੱਲੀ ਤੇ ਵੇਖਣਾ ਵਾ ਜਾਂ ਦੂਜੀ ਤੇ, ਕਿਸੇ ਦੀ ਵੀਡੀਓ ਤੋਂ ਵੇਖਣਾ, ਆਪਣਾ ਦੋ ਟਾਈਮ ਚ ਸੂਏ ਸੋਏ ਪਸ਼ੂ ਨੂੰ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਦੋਵਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ?
ਠੀਕ ਹੈ ਜੀ। ਅੱਜ ਫਿਰ ਦੋ ਵੈੜਾਂ ਤੇ ਇਹ ਕਿੱਦਾਂ ਗੱਭਣ?
ਹਾਂਜੀ ਹਾਂਜੀ, ਦੋ। ਇੱਕ ਗੱਭਣ ਤੇ ਇੱਕ ਸੂਈ।
ਇੱਕ ਸੂਈ ਸੋਈ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਪਹਿਲਾਂ ਆਪਾਂ ਕੱਟਾ ਤੇ ਇੱਕ ਵੈੜ ਪਾਈ ਸੀ, ਕਿੱਦਾਂ ਕਿੱਥੇ ਕਿੱਥੇ ਚਲ ਗਏ ਆ?
ਹਾਂਜੀ ਹਾਂਜੀ, ਵੇਗੇ ਭਾਜੀ ਉਸ ਵੇਲੇ। ਹਾਂਜੀ, ਇੱਕ ਤੇ ਗਾਂ ਤੇ ਗਈ ਜਨਾਲੇ, ਤੇ ਜਿਹੜਾ ਕੱਟਾ ਉਹ ਤਰਨ ਤਾਰਨ ਗਿਆ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ, ਉਹ ਭਾਜੀ ਲਈਦਾ ਚੰਗਾ ਵਾ।
ਪਸ਼ੂ ਹੈ ਹੀ ਚੰਗੇ। ਠੀਕ ਹੈ ਜੀ। ਬਾਕੀ ਮੁੱਲ ਵੀ ਜਾਇਜ਼ ਸੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਐਡਰੈਸ ਭਾਜੀ ਪਿੰਡ ਆਪਣਾ ਨਿੱਕਾ ਰਈਆ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ।
ਹਾਂਜੀ,
ਨਾਮ ਦੱਸ ਦਿਓ ਵੀਰ ਜੀ ਆਪਣਾ,
ਨਾਮ ਭਾਜੀ ਗੁਰਪ੍ਰੀਤ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਜੇ ਅਠਾਨਵੇਂ ਜ਼ੀਰੋ ਤੀਹ ਇਕੱਤੀ ਸੱਤ ਨੱਬੇ।
ਠੀਕ ਆ।
ਹਾਂਜੀ
ਤੇ ਆਪਾਂ ਤਾਜੀ ਸੂਈ ਤੋਂ ਕਰੀਏ ਸ਼ੁਰੂ।
ਹਾਂਜੀ ਹਾਂਜੀ, ਤਾਈ ਸੂਈ ਤੋਂ ਕਰਦੇ।
ਠੀਕ ਹੈ। ਇਹਦਾ ਸੂਆ ਕਿੰਨਵਾਂ ਵੀਰ ਜੀ?
ਹਾਂਜੀ, ਇਹ ਭਾਜੀ ਦੂਜਾ ਲਾ ਲੇ ਕੋਈ ਤੀਜਾ ਲਾ ਲੇ।
ਹਾਂਜੀ, ਠੀਕ ਆ, ਸਹੀ ਹੈ।
ਹਾਂਜੀ ਹਾਂਜੀ, ਇਹ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਦੀ ਸੂਈ ਆ।
ਅੱਛਾ, ਦਸ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂ ਹਾਂਜੀ ਹਾਂਜੀ, ਸੂਈ ਨੂੰ ਹੋ ਗਿਆ।
ਠੀਕ ਆ।
ਹਾਂਜੀ, ਦੁੱਧ ਇਸ ਟਾਈਮ ਭਾਜੀ ਇਹਦੇ ਕੋਲ ਬਾਰਾਂ ਕਿਲੋ।
ਤੇ ਦੁੱਧ ਕਿੰਨਾ ਵੀਰ ਜੀ ਇਸ ਟਾਈਮ ਤੇ? ਬਾਰਾਂ ਕਿਲੋ ਦੁੱਧ।
ਹਾਂ, ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ ਆਪਾਂ।
ਠੀਕ ਆ ਜੀ।
ਹਾਂਜੀ, ਬੱਚਾ ਭਾਜੀ ਇਹਦੇ ਪਿੱਛੇ ਬੱਚਾ ਜੀ।
ਤੇ ਬੱਚਾ ਕੀ ਆ ਵੀਰ ਜੀ ਇਹਦੇ ਪਿੱਛੇ? ਆਹ ਵੇਖੋ ਜੀ, ਆਹ ਵੱਛਾ ਵਾ ਵੇਖੋ। ਤੇ ਦੁੱਧ ਗਿਆਰਾਂ ਬਾਰਾਂ ਗਿਆਰਾਂ ਵਾ ਕਿ ਬਾਰਾਂ?
ਬਾਰਾਂ ਬਾਰਾਂ ਕਿਲੋ ਹੈਗਾ, ਗਿਆਰਾਂ ਦੀ ਆਪਾਂ ਗਰੰਟੀ ਦੇਵਾਂਗੇ, ਜਿਹੜਾ ਚਵਾ ਕੇ ਦੇਣਾ ਕਿਸੇ ਨੂੰ।
ਠੀਕ ਠੀਕ ਆ। ਥਣ ਥੁਣ ਚੰਗਾ ਲੱਗਾ। ਤੇ ਵੀਰ ਜੀ ਚਵਾਈ ਹੋ ਗਈ ਇਹਦੀ?
ਚਵਾਈ ਭਾਜੀ ਹੋ ਗਈ।
ਠੀਕ ਹੈ ਜੀ।
ਹਾਂਜੀ, ਚੋ ਕੇ ਲਿਆਂਦੀ।
ਅੱਛਾ, ਠੀਕ ਆ।
ਹਾਂਜੀ,
ਕਿੰਨੇ ਕੁ ਵਜੇ ਦਾ ਆਈਡੀਆ ਚਵਾਈ ਦਾ?
ਚਵਾਈ ਭਾਜੀ ਇਹਦੀ ਸਾਢੇ ਸੱਤ ਹੋਈ ਹੈ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਆ ਹੁਣੇ ਆਈ ਹੈਗੇ। ਠੀਕ ਆ। ਇਹਨੂੰ ਤੋਰੀਏ ਵੀਰ ਜੀ, ਇਹਨੂੰ ਇਹਨੂੰ ਤੋਰ ਦੇ ਵੀਰ। ਆਹ ਵੇਖੋ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਸੂਆ ਕੋਈ ਤੀਜਾ ਮੰਨ ਲੇ ਤੇ ਭਾਵੇਂ ਕੋਈ ਮੰਨ ਲੇ, ਕਹਿੰਦਾ ਵੀਰ ਕਹਿੰਦਾ ਵੀ ਚੌਥਾ ਭਾਵੇਂ ਦੂਜਾ ਮੰਨ ਲੇ, ਜਿਹੜੀ ਸਮਝ ਆ ਜੋ ਸਮਝ ਚ ਆਉਂਦਾ ਮੰਨ ਲਓ। ਇਸ ਟਾਈਮ ਤੇ ਗਿਆਰਾਂ ਲੀਟਰ ਵੀਰ ਕਹਿੰਦਾ ਦੁੱਧ ਤਿਆਰ ਆ, ਜਿਹੜਾ ਚਵਾ ਕੇ ਦੇਣਾ ਆਪਾਂ। ਆਹ ਵੇਖੋ ਜੀ, ਕੱਦ ਕਾਠ ਚੰਗਾ। ਬਾਕੀ ਇਹ ਜਿਹੜੀ ਵੈੜ ਹੈ ਇਹਦੀ ਫੈਂਡ ਵੀ ਚੰਗੀ ਆਉਣੀ ਆ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ।
ਬਾਕੀ ਥਣ ਥੁਣ ਭਾਈ ਬਹੁਤ ਮੋਟਾ ਲੱਗਾ, ਮਈਆਂ ਨੂੰ ਕੱਟਦਾ ਥਣ।
ਆਹ ਵੇਖੋ ਜੀ, ਥਣ ਬਹੁਤ ਚੰਗਾ ਲੱਗਾ ਇਹਨੂੰ। ਲੈ ਜਾਓ ਜੀ, ਚੈੱਕ ਕਰ ਲਓ, ਕੱਦ ਕਾਠ ਚੰਗਾ, ਥਣ ਥਣ ਵੀ ਬਹੁਤ ਸੋਹਣਾ ਲੱਗਾ ਜੀ।
ਦੁੱਧੋਂ ਵਾਜੂਗੀ ਭਾਜੀ?
ਭਾਈ ਸੇਵਾ ਕਰੂਗਾ ਤੇ ਬਾਰਾਂ ਤੇਰਾਂ ਕਿਲੋ ਕੀ ਆਂਦਾ ਇਹਨੂੰ ਗਾਈ ਨੂੰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਲਓ, ਵੀਰ ਜਿੱਡਾ ਹੀ ਆ।
ਹਾਂਜੀ
ਆ ਵੇਖ ਸਕਦੇ ਆ। ਤੇ ਵੀਰ ਜੀ, ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਤੇ ਭਾਜੀ ਇਹਦਾ ਪੰਤਾਲੀ ਹਜ਼ਾਰ ਕਰਦੇ ਆ,
ਦਓਗੇ ਕਿੰਨੇ ਦੀ?
ਬਤਾਲੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਮਾਣ ਤਾਣ ਹੋ ਜੂ ਥੋੜਾ ਬਹੁਤਾ ਹੋਰ?
ਥੋੜਾ ਬਹੁਤਾ ਹੋ ਜਾਊ ਵਿੱਚੋਂ ਹੋਰ।
ਕਿੰਨਾ ਕੁ ਦਾ- ਕਿੰਨਾ ਕੁ ਹੋ ਜਾਊਗਾ?
ਕੋਈ ਨੀ, ਕੋਈ ਸੱਜਣ ਵੀਰ ਕਰੇ ਫੋਨ ਕਰਨ, ਕਰ ਦਾਂਗੇ, ਕਰ ਦਾਂਗੇ ਕਰ ਦਾਂਗੇ ਭਾਜੀ।
ਹਜ਼ਾਰ ਖੰਡ ਦਾ ਹੋ ਜੂ ਹੋਰ ਕਿ ਨਹੀਂ? ਠੀਕ ਹੈ, ਬਾਕੀ ਫੋਨ ਲਾ ਲੇ ਹਨਾ।
ਹਾਂਜੀ, ਫੋਨ ਲਾਵੇ ਕੋਈ, ਕੋਈ ਨਹੀਂ। ਹਾਂਜੀ ਹਾਂਜੀ
ਠੀਕ ਹੈ, ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤਾ, ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਆ ਵੇਖ ਸਕਦੇ ਆ, ਦੂਜੇ ਨੰਬਰ ਤੇ ਦਿਖਾਵਾਂਗੇ, ਗੱਭਣ ਆ ਜੀ। ਠੀਕ ਹੈ, ਇਹਦਾ ਵੀਰ ਜੀ ਸੂਆ ਕਿੰਨਵਾ ਜੀ?
ਇਹ ਭਾਜੀ ਕੋਈ ਸੂਆ ਤੇ ਇਹਦਾ ਦੂਜਾ ਵਾ, ਬਾਕੀ ਕੋਈ ਤੀਜਾ ਸਮਝ ਲੈ, ਜੋ ਅਗਲੇ ਦੀ ਮਰਜ਼ੀ ਹੈ।
ਹਾਂ, ਦਿਨ ਕਿੰਨੇ ਕੁ ਲੈ ਜੂਗੀ?
ਦਿਨ ਭਾਜੀ ਹਾਲੇ ਤੇ ਇਹਨੇ ਦਸ ਬਾਰਾਂ ਦਿਨ ਲੈ ਜਾਣੇ ਹਾਲੇ, ਢਿੱਲਾਂ ਹਾਲੇ ਬਹੁਤ ਜ਼ਿਆਦੀਆਂ।
ਢਿੱਲਾਂ ਢੁੱਲਾਂ ਚੰਗੀਆਂ ਵਾ ਇਹਦੀਆਂ, ਥਣ ਬੜਾ ਸੋਹਣਾ ਲੱਗਾ, ਵੇਖੋ ਜੀ, ਬਹੁਤ ਹੀ ਕੁਆਲਿਟੀ ਦਾ ਥਣ ਲੱਗਾ ਵਾ।
ਹਾਂ, ਬਾਕੀ ਸੀਲ ਸਲੱਗ ਜਿੱਦਾਂ ਮਰਜ਼ੀ ਕੋਈ।
ਹਾਂਜੀ, ਦੇਣ ਦਸ ਲੈ ਜੂਗੀ ਹਨਾ।
ਹਾਂਜੀ ਹਾਂਜੀ ਦਸ ਲੈ ਜੂਗੀ ਭਾਜੀ।
ਠੀਕ ਆ। ਤੇ ਦੁੱਧ ਵੀਰ ਜੀ ਇਹਨੇ ਕਿੰਨਾ ਕੁ ਚਵਾਇਆ?
ਦੁੱਧ ਭਾਜੀ ਘਰ ਵਾਲੇ ਤੇ ਆਂਦੇ ਆ ਵੀ ਪੰਦਰਾਂ ਸੋਲਾਂ ਕਿਲੋ ਚਵਾਇਆ ਇਹਨੇ ਪਿਛਲੇ ਸੂਏ।
ਅੱਛਾ ਜੀ,
ਹਾਂਜੀ, ਯਾਰ ਕਿਤੇ ਅਠਾਰਾਂ ਦੀ ਉਮੀਦ ਆ, ਜਿੰਨਾ ਉਹਦਾ ਢਿੱਲ ਢੁੱਲ ਹੈਗੀ ਆ ਰਮਾਨ ਨਾਲ ਚਵਾਊਗੀ।
ਠੀਕ ਠੀਕ ਹੈ। ਇਹ ਇਹ ਕ੍ਰੋਸ ਆ ਜਾਂਦੀ ਹੈ ਨਾ ਜਰਸੀ, ਸ਼ਾਹੀ ਵਾਲ ਜਰਸੀ ਕ੍ਰੋਸ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ ਇਹ ਕਰੋਸ ਚ ਭਾਜੀ ਇਹ ਗਾੜੀ ਗਰਮੀਆਂ ਚ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਆ ਕਿ ਵੈੜ ਦਾ ਥਣ ਥੁਣ ਜਿਹੜਾ ਲੱਗਾ ਉਹ ਬਹੁਤ ਸੋਹਣਾ ਲੱਗਾ ਵਾ, ਚੈੱਕ ਕਰ ਲਓ। ਹਵਾਨਾ ਬੜਾ ਸੋਹਣਾ ਤਿਆਰ ਕਰੂਗੀ, ਢਿੱਲਾਂ ਜੇ ਹੈਗੀਆਂ ਵਾ। ਤੋਰੋ ਵੀਰ ਜੀ ਨੂੰ ਖੋਲ ਕੇ। ਆ ਵੇਖੋ ਜੀ, ਫੇਸ ਬੜਾ ਸੋਹਣਾ ਵਾ ਤੇ ਬਾਕੀ ਹਵਾਨਾ ਵੀ ਤੁਸੀਂ ਚੈੱਕ ਕਰ ਲਓ, ਹੈ ਬਹੁਤ ਹੀ ਸੋਹਣੀ ਆ। ਥਣ ਬਹੁਤ ਚੰਗਾ ਲੱਗਾ ਇਹਨੂੰ, ਢਿੱਲਾਂ ਕਾਫੀ ਚੰਗੀਆਂ। ਵੀਰ ਜੀ ਘੁਮਾ ਦਿਓ ਇਹਨੂੰ। ਦਿਨ ਦਸ ਹੀ ਖੜੂਗੀ ਕਿ ਜ਼ਿਆਦਾ ਲੈ ਜੂ?
ਦਸ ਦਸ ਤੇ ਭਾਜੀ ਖੜੂਗੀ ਨਾ, ਹਾਲੇ ਕੋਈ ਪਰਵਾਹ ਹੀ ਨਹੀਂ ਗਾਈ ਨੂੰ।
ਬਾਕੀ ਬਾਕੀ ਰੱਬ ਦੇ ਰੰਗ ਆ, ਕੋਈ ਪਤਾ ਨਹੀਂ ਲੱਗਦਾ ਜੀ ਹਨਾ।
ਹਾਂਜੀ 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 ਇਹ ਤਾਂ ਬਾਕੀ ਤੁਹਾਨੂੰ ਪਤਾ ਜੇ ਸਫਰ ਸੁਫਰ ਚ ਗਈ ਤੇ ਭਾਵੇਂ ਪਹਿਲਾਂ ਸੂਪੇ।
ਜੋ ਜੋ ਤੁਹਾਨੂੰ ਦੱਸਿਆ ਤੁਸੀਂ ਅੱਗੇ ਦੱਸ ਦੇਣਾ ਵਾ ਹਨਾ ਜੀ।
ਹਾਂਜੀ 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 ਜਿਹੜੇ ਹਿਸਾਬ ਨਾਲ ਸਾਨੂੰ ਦੱਸਿਆ ਕਿ ਨਹੀਂ ਤਾਂ ਉਦਾਂ ਦੱਸ ਦੇਣਾ ਜੀ।
ਠੀਕ ਆ। ਬਾਕੀ ਆਈਡੀਆ ਲਾ ਲਓ ਵੀ ਜਦੋਂ ਇਹ ਢਿੱਲਾਂ ਕੱਢ ਗਈ ਤਾਂ ਹਵਾਨਾ ਇਹਦਾ ਕਿੱਥੇ ਜਾਣਾ ਵਾ, ਦੁੱਧ ਵੀ ਚੰਗਾ ਚਵਾ ਜਾਣਾ ਇਹਨੇ।
ਚੱਲ
ਠੀਕ ਆ। ਐਰਕਾਂ ਵੀਰ ਜੀ ਦੁੱਧ ਕਿੰਨਾ ਕੁ ਚਵਾਊਗੀ?
ਭਾਈ ਸਤਾਰਾਂ ਅਠਾਰਾਂ ਕਿਲੋ ਤੇ ਰਮਾਨ ਨਾਲ ਚਲਾਓ ਚਵਾਊਗੀ ਨਾ ਇਹ।
ਸਤਾਰਾਂ ਅਠਾਰਾਂ ਕਿਲੋ ਚਵਾਊਗੀ।
ਹਾਂਜੀ ਹਾਂਜੀ ਉਹ ਵੀ ਬਾਕੀ ਇਹ ਵੇਖੋ ਹਲੇ ਢਿੱਲਾਂ ਢੁੱਲਾਂ ਵਾਧੂ ਆ।
ਠੀਕ।
ਆਹ ਵੇਖੋ ਹਲੇ ਢਿੱਲਾਂ ਕਿੰਨੀਆਂ, ਕਿੱਥੇ ਜਾ ਕੇ ਇਹਨੇ ਚੱਡਾ ਮਾਰਨਾ।
ਹਾਂ ਜੀ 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 ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਮੁੱਲ ਇਹਦਾ ਵੀਰ ਜੀ ਕਿੰਨਾ ਕਾ?
ਮੁੱਲ ਤੇ ਭਾਜੀ ਜੀ ਕਰਦਾ ਤਾਂ ਬਵੰਜਾ ਹਜ਼ਾਰ ਕਰ ਦਈਏ।
ਹਾਂਜੀ, ਦਓਗੇ ਕਿੰਨੇ ਕੁ ਦੀ?
ਹਾਂਜੀ ਦੇ ਦਾਂਗੇ ਭਾਜੀ ਇਹ ਛਿਆਲੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਹੋ ਜਾਊ ਮੌਕੇ ਤੇ।
ਮਾਣ ਤਾਣ ਹੋ ਜੂ ਮੌਕੇ ਤੇ। ਠੀਕ ਹੈ ਜੀ।
ਹਾਂਜੀ
ਬਾਕੀ ਫੋਨ ਲਾ ਲਿਓ ਵੀਰ ਨੂੰ, ਵੈੜ ਬਿਲਕੁਲ ਬਹੁਤ ਸੋਹਣੀ ਆ, ਜਾਇਜ਼ ਕੀਤਾ ਵੀਰ ਨੇ ਤੇ ਇਹ ਆ ਕਿ ਚੰਗੀ ਕੁਆਲਿਟੀ ਦੀ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਮੈਨੂੰ ਬਸ ਭਾਈ ਮਤਲਬ ਆਪਣੇ ਇਹੋ ਹੀ ਆ ਵੀ ਜਿਹੜੀ ਸੋਇਆ ਡੰਗਰ ਉਹਨੂੰ ਚੋ ਕੇ ਖੜਨ ਤੇ ਜਿਹੜਾ ਗੱਭਣ ਉਹਨੂੰ ਟਿੱਪ ਕੇ ਖੜਨ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਆਹੀ ਦੋ ਪਸ਼ੂ ਸੇਲ ਕਰਨੇ ਵੀਰ ਨੇ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਧੰਨਵਾਦ ਜੀ।